ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਕ੍ਰਿਸ਼ਨ ਭਗਵਾਨ ਨੂੰ ਗੋਪੀਆਂ ਨੇ ਬੇਨਤੀ ਕੀਤੀ ਕਿ ਭਗਵਾਨ, ਤੁਸੀਂ ਸਾਨੂੰ ਅਗਲੇ ਜਨਮ ਦੇ ਵਿੱਚ ਵੀ ਮਿਲੋ, ਸਾਨੂੰ ਤੁਹਾਡਾ ਸਤਸੰਗ ਅਗਲੇ ਜਨਮ ਵਿੱਚ ਵੀ ਮਿਲੇ। ਉਸ ਸਮੇਂ ਤਕਰੀਬਨ ਸੋਲਾਂ ਸੌ ਗੋਪੀਆਂ ਸਨ। ਕ੍ਰਿਸ਼ਨ ਭਗਵਾਨ ਨੇ ਗੋਪੀਆਂ ਨੂੰ ਕਿਹਾ ਕਿ ਜੋ ਕੁਝ ਵੀ ਬੰਦਾ ਦਾਨ ਕਰਦਾ ਹੈ, ਅਗਲੇ ਜਨਮ ਵਿੱਚ ਉਹੀ ਚੀਜ਼ ਉਸ ਨੂੰ ਵੱਧ ਕੇ ਮਿਲਦੀ ਹੈ। ਗੋਪੀਆਂ ਨੇ ਕ੍ਰਿਸ਼ਨ ਭਗਵਾਨ ਨੂੰ ਪੁੱਛਿਆ ਕਿ ਹੁਣ ਅਸੀਂ ਕੀ ਕਰੀਏ ਜਿਸ ਨਾਲ ਅਗਲੇ ਜਨਮ ਵਿੱਚ ਵੀ ਤੁਸੀਂ ਸਾਨੂੰ ਮਿਲੋ। ਕ੍ਰਿਸ਼ਨ ਭਗਵਾਨ ਨੇ ਗੋਪੀਆਂ ਨੂੰ ਕਿਹਾ ਕਿ ਤੁਸੀਂ ਸਾਨੂੰ ਦਾਨ ਕਰ ਦਵੋ। ਗੋਪੀਆਂ ਨੇ ਪੁੱਛਿਆ ਕਿ ਅਸੀਂ ਤੁਹਾਨੂੰ ਕਿੱਥੇ ਤੇ ਕਿਵੇਂ ਦਾਨ ਕਰੀਏ? ਹੁਣ ਇਹ ਕ੍ਰਿਸ਼ਨ ਭਗਵਾਨ ਦਾ ਹੀ ਸਾਰਾ ਖੇਲ ਸੀ। ਕ੍ਰਿਸ਼ਨ ਭਗਵਾਨ ਨੇ ਗੋਪੀਆਂ ਨੂੰ ਕਿਹਾ ਕਿ ਤੁਸੀਂ ਮੈਨੂੰ ਮੇਰੇ ਗੁਰਦੇਵ ਨੂੰ ਦਾਨ ਕਰ ਦਵੋ। ਭਗਵਾਨ ਸ਼ੁਰੂ ਤੋਂ ਹੀ ਆਪਣੇ ਭਗਤਾਂ ਦੇ ਨਾਲ ਕੋਈ ਨਾ ਕੋਈ ਖੇਲ ਜਾਂ ਕੌਤਕ ਕਰਦਾ ਆਇਆ ਹੈ। ਕਈ ਮੂਰਖ ਪਾਪੀ ਬੰਦੇ ਬਿਨਾਂ ਕਿਸੇ ਗਿਆਨ ਤੋਂ ਇਹ ਗੱਲਾਂ ਕਹਿਣ ਲੱਗ ਜਾਂਦੇ ਹਨ ਕਿ ਕ੍ਰਿਸ਼ਨ ਤਾਂ ਗੋਪੀਆਂ ਦੇ ਨਾਲ ਰਾਸ ਲੀਲਾ ਹੀ ਕਰਦਾ ਰਿਹਾ, ਰਾਮਚੰਦਰ ਤਾਂ ਆਪਣੀ ਘਰਵਾਲੀ ਦੇ ਪਿੱਛੇ ਲੜਦਾ ਤੇ ਰੋਂਦਾ ਹੀ ਰਿਹਾ। ਹੋਰ ਵੀ ਕਈ ਬੇਤੁਕੀਆਂ ਗੱਲਾਂ ਲੋਕ ਬੋਲਦੇ ਹਨ, ਪਰ ਅਸਲ ਵਿੱਚ ਤਾਂ ਨਿਰੰਕਾਰ ਨੇ ਜੋ ਉਹਨਾਂ ਨੂੰ ਕਰਨ ਦੇ ਲਈ ਸੱਚਖੰਡ ਵਿੱਚੋਂ ਭੇਜਿਆ ਸੀ, ਉਹਨਾਂ ਨੇ ਉਹੀ ਕੀਤਾ। ਆਮ ਲੋਕ ਆਪਣੀ ਛੋਟੀ ਮਤ ਬੁੱਧੀ ਦੇ ਨਾਲ ਭਗਵਾਨ ਦੇ ਰੂਪ ਨੂੰ ਵੀ ਆਪਣੇ ਵਰਗਾ ਹੀ ਸਮਝਣ ਲੱਗ ਜਾਂਦੇ ਹਨ। ਜਿਵੇਂ ਆਮ ਬੰਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਸਾਰੀ ਜ਼ਿੰਦਗੀ ਹੀ ਫਸਿਆ ਰਹਿੰਦਾ ਹੈ, ਉਹ ਭਗਵਾਨ ਨੂੰ ਵੀ ਆਪਣੇ ਵਰਗਾ ਵਿਸ਼ੇ ਵਿਕਾਰ ਭੋਗਣ ਵਾਲਾ ਹੀ ਸਮਝਦਾ ਹੈ। ਕ੍ਰਿਸ਼ਨ ਭਗਵਾਨ ਨੇ ਗੋਪੀਆਂ ਨੂੰ ਕਿਹਾ ਕਿ ਤੁਸੀਂ ਸਾਨੂੰ ਸਾਡੇ ਗੁਰੂ ਨੂੰ ਦਾਨ ਕਰ ਦਵੋ। ਗੋਪੀਆਂ ਨੇ ਉਵੇਂ ਹੀ ਕੀਤਾ। ਗੋਪੀਆਂ ਕ੍ਰਿਸ਼ਨ ਭਗਵਾਨ ਨੂੰ ਨਾਲ ਲੈ ਕੇ ਉਹਨਾਂ ਦੇ ਗੁਰਦੇਵ ਕੋਲ ਚਲੀਆਂ ਗਈਆਂ। ਗੋਪੀਆਂ ਨੇ ਕ੍ਰਿਸ਼ਨ ਜੀ ਦੇ ਗੁਰਦੇਵ ਕੋਲ ਜਾ ਕੇ ਕਿਹਾ ਕਿ ਅਸੀਂ ਕ੍ਰਿਸ਼ਨ ਜੀ ਨੂੰ ਤੁਹਾਡੇ ਕੋਲ ਦਾਨ ਕਰਨ ਲਈ ਆਈਆਂ ਹਾਂ।
ਕ੍ਰਿਸ਼ਨ ਜੀ ਦੇ ਗੁਰਦੇਵ ਨੇ ਕਿਹਾ ਕਿ ਠੀਕ ਹੈ। ਕ੍ਰਿਸ਼ਨ ਜੀ ਦੇ ਗੁਰਦੇਵ ਨੇ ਸਾਰੀਆਂ ਗੋਪੀਆਂ ਤੋਂ ਪਾਣੀ ਦੀਆਂ ਚੂਲੀਆਂ ਛਡਾ ਲਈਆਂ। ਕ੍ਰਿਸ਼ਨ ਭਗਵਾਨ ਦੇ ਉੱਪਰੋਂ ਪਰਕਰਮਾ ਕਰਵਾ ਦਿੱਤੀ। ਫੇਰ ਗੁਰਦੇਵ ਜੀ ਨੇ ਕ੍ਰਿਸ਼ਨ ਭਗਵਾਨ ਦੀ ਬਾਂਹ ਪਕੜ ਕੇ ਕਮਰੇ ਅੰਦਰ ਬਿਠਾ ਦਿੱਤਾ ਤੇ ਬਾਹਰੋਂ ਕੁੰਡਾ ਲਗਾ ਦਿੱਤਾ। ਗੁਰਦੇਵ ਜੀ ਨੇ ਸਾਰੀਆਂ ਗੋਪੀਆਂ ਨੂੰ ਹੱਥ ਜੋੜ ਕੇ ਕਿਹਾ ਕਿ ਹੁਣ ਤੁਸੀਂ ਆਪੋ ਆਪਣੇ ਘਰਾਂ ਨੂੰ ਚਲੀਆਂ ਜਾਓ। ਗੋਪੀਆਂ ਨੇ ਗੁਰਦੇਵ ਜੀ ਨੂੰ ਪੁੱਛਿਆ ਕਿ ਹੁਣ ਸਾਨੂੰ ਕ੍ਰਿਸ਼ਨ ਜੀ ਦੇ ਦਰਸ਼ਨ ਕਦੋਂ ਹੋਣਗੇ? ਗੁਰਦੇਵ ਜੀ ਨੇ ਕਿਹਾ ਕਿ ਹੁਣ ਤੁਹਾਨੂੰ ਕ੍ਰਿਸ਼ਨ ਜੀ ਦੇ ਦਰਸ਼ਨ ਅਗਲੇ ਜਨਮ ਵਿੱਚ ਹੋਣਗੇ। ਇਹ ਸੁਣ ਕੇ ਗੋਪੀਆਂ ਸੁੰਨ ਰਹਿ ਗਈਆਂ। ਉਹਨਾਂ ਨੂੰ ਤਰੇਲੀਆਂ ਆਉਣ ਲੱਗ ਪਈਆਂ। ਉਹਨਾਂ ਨੇ ਸੋਚਿਆ ਕਿ ਇਹ ਅਸੀਂ ਕੀ ਕਰ ਲਿਆ, ਇਹ ਤਾਂ ਬਹੁਤ ਮਾੜਾ ਕੰਮ ਹੋ ਗਿਆ। ਅਸੀਂ ਤਾਂ ਕ੍ਰਿਸ਼ਨ ਭਗਵਾਨ ਦੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦੀਆਂ। ਗੋਪੀਆਂ ਦਾ ਮਨ ਉੱਥੋਂ ਘਰ ਜਾਣ ਨੂੰ ਨਹੀਂ ਕਰ ਰਿਹਾ ਸੀ। ਗੁਰਦੇਵ ਜੀ ਨੇ ਕਿਹਾ ਕਿ ਹੁਣ ਤੁਸੀਂ ਕ੍ਰਿਸ਼ਨ ਨੂੰ ਦਾਨ ਕਰ ਦਿੱਤਾ ਹੈ, ਹੁਣ ਕ੍ਰਿਸ਼ਨ ਤਾਂ ਅਗਲੇ ਜਨਮ ਵਿੱਚ ਹੀ ਮਿਲੇਗਾ। ਗੋਪੀਆਂ ਦੇ ਮਨ ਨੂੰ ਬਹੁਤ ਹੀ ਪਛਤਾਵਾ ਹੋਇਆ ਕਿ ਇਹ ਅਸੀਂ ਕੀ ਕਰ ਬੈਠੀਆਂ, ਅਸੀਂ ਇਹੋ ਜਿਹਾ ਫੁਰਨਾ ਕਿਉਂ ਬਣਾਇਆ। ਸਾਧ ਸੰਗਤ ਜੀ, ਜਿਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੱਚਾ ਪ੍ਰੇਮ ਹੁੰਦਾ ਹੈ, ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੇ ਤੋਂ ਬਿਨਾਂ ਨਹੀਂ ਰਹਿ ਸਕਦਾ। ਉਸ ਦੇ ਮਨ ਨੂੰ ਬੇਚੈਨੀ ਲੱਗੀ ਰਹਿੰਦੀ ਹੈ ਕਿ ਅੱਜ ਨਿਤਨੇਮ ਨਹੀਂ ਕਰ ਹੋਇਆ, ਅੱਜ ਗੁਰੂ ਸਾਹਿਬਾਂ ਦੇ ਦਰਸ਼ਨ ਨਹੀਂ ਕਰ ਹੋਏ। ਉਹ ਗੋਪੀਆਂ ਇੱਕ ਵਾਰ ਤਾਂ ਉੱਥੋਂ ਆਪੋ ਆਪਣੇ ਘਰਾਂ ਨੂੰ ਚਲੀਆਂ ਗਈਆਂ, ਪਰ ਉਹਨਾਂ ਨੂੰ ਇੱਕ ਮਿੰਟ ਵੀ ਚੈਨ ਨਹੀਂ ਆਇਆ। ਉਹਨਾਂ ਦੇ ਮਨ ਵਿੱਚ ਇੱਕੋ ਹੀ ਗੱਲ ਚੱਲ ਰਹੀ ਸੀ ਕਿ ਹੁਣ ਕਿਵੇਂ ਕ੍ਰਿਸ਼ਨ ਭਗਵਾਨ ਨੂੰ ਵਾਪਸ ਲਿਆਂਦਾ ਜਾਵੇ। ਦੂਸਰੇ ਦਿਨ ਉਹ ਗੋਪੀਆਂ ਇਕੱਠੀਆਂ ਹੋ ਕੇ ਗੁਰਦੇਵ ਜੀ ਦੇ ਕੋਲ ਚਲੀਆਂ ਗਈਆਂ ਤੇ ਉਹਨਾਂ ਨੂੰ ਜਾ ਕੇ ਕਿਹਾ ਕਿ ਸਾਡਾ ਕ੍ਰਿਸ਼ਨ ਵਾਪਸ ਮੋੜੋ। ਗੁਰਦੇਵ ਜੀ ਨੇ ਕਿਹਾ ਕਿ ਹੁਣ ਕ੍ਰਿਸ਼ਨ ਵਾਪਸ ਨਹੀਂ ਮੁੜਨਾ, ਤੁਸੀਂ ਕ੍ਰਿਸ਼ਨ ਨੂੰ ਦਾਨ ਕਰ ਦਿੱਤਾ ਹੈ। ਤੁਸੀਂ ਪਾਣੀ ਦੀਆਂ ਚੂਲੀਆਂ ਛੱਡ ਕੇ ਪਰਕਰਮਾ ਕਰਕੇ ਕ੍ਰਿਸ਼ਨ ਨੂੰ ਦਾਨ ਕਰ ਦਿੱਤਾ ਹੈ। ਗੋਪੀਆਂ ਨੇ ਉੱਥੇ ਬਹੁਤ ਜ਼ਿਆਦਾ ਰੌਲਾ ਪਾ ਲਿਆ ਕਿ ਸਾਡਾ ਕ੍ਰਿਸ਼ਨ ਵਾਪਸ ਮੋੜੋ, ਸਾਨੂੰ ਹੋਰ ਕੁਝ ਨਹੀਂ ਪਤਾ, ਅਸੀਂ ਕ੍ਰਿਸ਼ਨ ਤੋਂ ਬਿਨਾਂ ਨਹੀਂ ਰਹਿ ਸਕਦੀਆਂ।
ਸਾਧ ਸੰਗਤ ਜੀ, ਇਸ ਨੂੰ ਹੀ ਸੱਚੀ ਪ੍ਰੀਤ ਕਿਹਾ ਜਾਂਦਾ ਹੈ। ਜਿਹੜਾ ਬੰਦਾ ਰੱਬ ਤੋਂ ਬਿਨਾਂ ਨਹੀਂ ਰਹਿ ਸਕਦਾ, ਰੱਬ ਵੀ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ। ਪਰ ਰੱਬ ਦੇ ਨਾਲ ਇਸ ਤਰ੍ਹਾਂ ਦੀ ਸੱਚੀ ਪ੍ਰੀਤ ਕਿਸੇ ਵਿਰਲੇ ਦੀ ਹੀ ਹੁੰਦੀ ਹੈ। ਜਿਵੇਂ ਗੁਰਬਾਣੀ ਵਿੱਚ ਗੁਰੂ ਸਾਹਿਬਾਂ ਨੇ ਫਰਮਾਇਆ ਹੈ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਓ। ਗੋਪੀਆਂ ਉੱਥੇ ਰੋਣ ਲੱਗ ਪਈਆਂ। ਹੌਲੀ ਹੌਲੀ ਬਹੁਤ ਰੌਲਾ ਵੱਧ ਗਿਆ। ਅਖੀਰ ਗੁਰਦੇਵ ਜੀ ਨੇ ਕਿਹਾ ਕਿ ਇੱਕ ਸ਼ਰਤ ਹੈ, ਜੇ ਤੁਸੀਂ ਉਹ ਸ਼ਰਤ ਪੂਰੀ ਕਰ ਦਵੋ ਤਾਂ ਕ੍ਰਿਸ਼ਨ ਤੁਹਾਨੂੰ ਵਾਪਸ ਮਿਲ ਸਕਦਾ ਹੈ। ਗੋਪੀਆਂ ਨੇ ਕਿਹਾ ਕਿ ਸਾਨੂੰ ਇੱਕ ਨਹੀਂ, ਸਾਰੀਆਂ ਹੀ ਸ਼ਰਤਾਂ ਮਨਜ਼ੂਰ ਹਨ, ਪਰ ਤੁਸੀਂ ਸਾਨੂੰ ਕ੍ਰਿਸ਼ਨ ਨੂੰ ਮੋੜ ਦਵੋ। ਤੁਸੀਂ ਸਾਨੂੰ ਦੱਸੋ ਕੀ ਸ਼ਰਤ ਹੈ। ਗੁਰਦੇਵ ਜੀ ਨੇ ਕਿਹਾ ਕਿ ਇੱਕ ਵੱਡੀ ਤਕੜੀ ਲਿਆਓ, ਉਸ ਤਕੜੀ ਦੇ ਵਿੱਚ ਇੱਕ ਪਾਸੇ ਕ੍ਰਿਸ਼ਨ ਨੂੰ ਬਿਠਾਇਆ ਜਾਵੇਗਾ ਤੇ ਦੂਸਰੇ ਪਾਸੇ ਉਸ ਤਕੜੀ ਦੇ ਵਿੱਚ ਸੋਨਾ ਪਾਉਣਾ ਪਵੇਗਾ। ਜਦੋਂ ਸੋਨਾ ਪਾ ਕੇ ਕ੍ਰਿਸ਼ਨ ਵਾਲਾ ਪਾਸਾ ਚੁੱਕਿਆ ਗਿਆ ਤਾਂ ਕ੍ਰਿਸ਼ਨ ਵਾਪਸ ਮਿਲ ਜਾਵੇਗਾ। ਗੋਪੀਆਂ ਨੇ ਉਵੇਂ ਹੀ ਕੀਤਾ। ਇੱਕ ਵੱਡੀ ਤਕੜੀ ਮੰਗਵਾਈ, ਉਸ ਵਿੱਚ ਇੱਕ ਪਾਸੇ ਕ੍ਰਿਸ਼ਨ ਭਗਵਾਨ ਨੂੰ ਬਿਠਾਇਆ ਗਿਆ ਤੇ ਦੂਸਰੇ ਪਾਸੇ ਗੋਪੀਆਂ ਨੇ ਆਪਣੇ ਸਾਰੇ ਸੋਨੇ ਦੇ ਗਹਿਣੇ ਉਤਾਰ ਕੇ ਉਸ ਤਕੜੀ ਦੇ ਵਿੱਚ ਪਾ ਦਿੱਤੇ। ਕਿਸੇ ਵੀ ਗੋਪੀ ਨੇ ਇਹ ਨਹੀਂ ਕਿਹਾ ਕਿ ਮੈਂ ਆਪਣੇ ਗਹਿਣੇ ਉਤਾਰ ਕੇ ਨਹੀਂ ਦੇਣੇ। ਹੁਣ ਦੇਖੋ ਸਾਧ ਸੰਗਤ ਜੀ, ਇਹ ਵੀ ਕ੍ਰਿਸ਼ਨ ਭਗਵਾਨ ਨੇ ਉਹਨਾਂ ਗੋਪੀਆਂ ਦਾ ਇਮਤਿਹਾਨ ਲਿਆ ਕਿ ਇਹਨਾਂ ਨੂੰ ਸੋਨਾ ਜ਼ਿਆਦਾ ਪਿਆਰਾ ਹੈ ਜਾਂ ਇਹਨਾਂ ਨੂੰ ਅਸੀਂ ਜ਼ਿਆਦਾ ਪਿਆਰੇ ਹਾਂ। ਗੋਪੀਆਂ ਨੇ ਆਪਣੇ ਸਾਰੇ ਗਹਿਣੇ ਉਤਾਰ ਕੇ ਤਕੜੀ ਵਿੱਚ ਪਾ ਦਿੱਤੇ, ਪਰ ਕ੍ਰਿਸ਼ਨ ਜੀ ਦਾ ਪਲੜਾ ਚੁੱਕਿਆ ਨਾ ਗਿਆ। ਸੋਲਾਂ ਸੌ ਗੋਪੀਆਂ ਸਨ। ਸੋਨੇ ਦਾ ਵਜ਼ਨ ਤਾਂ ਕ੍ਰਿਸ਼ਨ ਜੀ ਦੇ ਭਾਰ ਤੋਂ ਵੀ ਜ਼ਿਆਦਾ ਹੋ ਗਿਆ ਸੀ, ਪਰ ਫੇਰ ਵੀ ਕ੍ਰਿਸ਼ਨ ਜੀ ਵਾਲਾ ਪਲੜਾ ਨਹੀਂ ਚੁੱਕਿਆ ਗਿਆ। ਗੋਪੀਆਂ ਨੇ ਆਪਣੇ ਘਰਾਂ ਤੋਂ ਹੋਰ ਵੀ ਮੰਗ ਕੇ ਸੋਨਾ ਲਿਆਂਦਾ, ਪਰ ਫੇਰ ਵੀ ਕ੍ਰਿਸ਼ਨ ਜੀ ਦਾ ਪਲੜਾ ਨਾ ਚੁੱਕਿਆ ਗਿਆ। ਇਹ ਦੇਖ ਕੇ ਕ੍ਰਿਸ਼ਨ ਜੀ ਮੁਸਕਰਾ ਰਹੇ ਸਨ। ਗੋਪੀਆਂ ਨੇ ਆਪਣੇ ਸਾਰੇ ਸੋਨੇ ਦੇ ਗਹਿਣੇ ਕ੍ਰਿਸ਼ਨ ਜੀ ਦੇ ਲਈ ਤੱਕੜੀ ਵਿੱਚ ਰੱਖ ਦਿੱਤੇ, ਪਰ ਫੇਰ ਵੀ ਗੱਲ ਨਾ ਬਣੀ।
ਗੋਪੀਆਂ ਨੇ ਸੋਚਿਆ ਕਿ ਹੁਣ ਆਪਾਂ ਕੀ ਕਰੀਏ। ਰਾਧਾ ਨੇ ਕਿਹਾ ਕਿ ਆਪਾਂ ਕ੍ਰਿਸ਼ਨ ਜੀ ਨੂੰ ਹੀ ਬੇਨਤੀ ਕਰਕੇ ਪੁੱਛਦੇ ਹਾਂ ਕਿ ਹੁਣ ਅਸੀਂ ਕੀ ਕਰੀਏ। ਸਾਧ ਸੰਗਤ ਜੀ, ਕਈ ਵਾਰ ਬੰਦਾ ਆਪਣੇ ਲੈਵਲ ਤੇ ਸਾਰਾ ਜ਼ੋਰ ਲਗਾ ਲੈਂਦਾ ਹੈ, ਕਰੋੜਾਂ ਅਰਬਾਂ ਰੁਪਈਆ ਲਗਾ ਕੇ ਵੀ, ਪਰ ਕਈ ਕੰਮ ਸਿਰੇ ਨਹੀਂ ਚੜ੍ਹਦੇ। ਫਿਰ ਅਖੀਰ ਬੰਦਾ ਆਪਣੇ ਮਾਇਆ ਦੇ ਹੰਕਾਰ ਨੂੰ ਛੱਡ ਕੇ ਪਰਮਾਤਮਾ ਦਾ ਓਟ ਆਸਰਾ ਲੈਂਦਾ ਹੈ, ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਹੈ ਕਿ ਪਰਮਾਤਮਾ, ਹੁਣ ਤਾਂ ਤੇਰਾ ਹੀ ਆਸਰਾ ਹੈ, ਮੈਂ ਤਾਂ ਆਪਣਾ ਸਾਰਾ ਜ਼ੋਰ ਲਾ ਕੇ ਥੱਕ ਗਿਆ ਹਾਂ, ਪਰ ਮੇਰਾ ਕੰਮ ਰਾਸ ਨਹੀਂ ਆਇਆ, ਹੁਣ ਤੁਸੀਂ ਕਿਰਪਾ ਕਰੋ। ਜਦੋਂ ਬੰਦਾ ਇਸ ਤਰ੍ਹਾਂ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਹੈ, ਫੇਰ ਪਰਮਾਤਮਾ ਬੰਦੇ ਨੂੰ ਇਹੋ ਜਿਹਾ ਰਸਤਾ ਦੇ ਦਿੰਦਾ ਹੈ ਜਿਸ ਨਾਲ ਉਹ ਅੜਿਆ ਹੋਇਆ ਕੰਮ ਜਿਹੜਾ ਕਰੋੜਾਂ ਰੁਪਈਆ ਲਗਾ ਕੇ ਵੀ ਨਹੀਂ ਹੋਇਆ ਸੀ, ਉਹ ਫ੍ਰੀ ਵਿੱਚ ਹੀ ਹੋ ਜਾਂਦਾ ਹੈ। ਗੋਪੀਆਂ ਨੇ ਕ੍ਰਿਸ਼ਨ ਭਗਵਾਨ ਦੇ ਅੱਗੇ ਬੇਨਤੀ ਕੀਤੀ ਕਿ ਭਗਵਾਨ, ਅਸੀਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀਆਂ, ਅਸੀਂ ਬਹੁਤ ਗਲਤੀ ਕੀਤੀ, ਅਸੀਂ ਤੁਹਾਨੂੰ ਦਾਨ ਕਰ ਬੈਠੀਆਂ, ਸਾਡੇ ਤੋਂ ਭੁੱਲ ਹੋ ਗਈ, ਸਾਨੂੰ ਬਖਸ਼ ਦਿਓ। ਹੁਣ ਸਾਨੂੰ ਉਹ ਜੁਗਤੀ ਦੱਸੋ ਜਿਸ ਨਾਲ ਤੁਹਾਡੇ ਵਾਲਾ ਪੱਲੜਾ ਚੁੱਕਿਆ ਜਾਵੇ। ਸਾਡੇ ਕੋਲ ਹੋਰ ਸੋਨਾ ਨਹੀਂ ਹੈ, ਅਸੀਂ ਸਾਰਾ ਸੋਨਾ ਇਸ ਤੱਕੜੀ ਵਿੱਚ ਪਾ ਦਿੱਤਾ ਹੈ, ਸਾਨੂੰ ਸੋਨੇ ਦੀ ਕੋਈ ਲੋੜ ਨਹੀਂ ਹੈ, ਸਾਨੂੰ ਤੁਹਾਡੀ ਲੋੜ ਹੈ। ਜਦੋਂ ਇਸ ਤਰ੍ਹਾਂ ਗੋਪੀਆਂ ਨੇ ਕ੍ਰਿਸ਼ਨ ਭਗਵਾਨ ਦੇ ਅੱਗੇ ਬੇਨਤੀਆਂ ਕੀਤੀਆਂ ਤਾਂ ਫੇਰ ਕ੍ਰਿਸ਼ਨ ਭਗਵਾਨ ਜੀ ਨੇ ਫਰਮਾਇਆ ਕਿ ਅਸੀਂ ਤੁਹਾਨੂੰ ਇਸ ਸੋਨੇ ਦੇ ਬਦਲੇ ਨਹੀਂ ਵਾਪਸ ਮਿਲ ਸਕਦੇ, ਅਸੀਂ ਤੁਹਾਨੂੰ ਰਾਮ ਦੇ ਨਾਮ ਦੇ ਨਾਲ ਵਾਪਸ ਮਿਲ ਸਕਦੇ ਹਾਂ। ਤੁਸੀਂ ਇਸ ਤਰ੍ਹਾਂ ਕਰੋ, ਸਾਰੀਆਂ ਗੋਪੀਆਂ ਇੱਕ ਇੱਕ ਪੱਤਾ ਤੁਲਸੀ ਦਾ ਲੈ ਕੇ ਉਸ ਉੱਪਰ ਦੋ ਅੱਖਰ ਰਾਮ ਰਾਮ ਲਿਖ ਕੇ ਉਹ ਰਾਮ ਰਾਮ ਲਿਖਿਆ ਹੋਇਆ ਇੱਕ ਇੱਕ ਪੱਤਾ ਲਿਆ ਕੇ ਤੱਕੜੀ ਦੇ ਵਿੱਚ ਪਾਵੋ ਤੇ ਫੇਰ ਦੇਖੋ ਰਾਮ ਦੇ ਨਾਮ ਦਾ ਚਮਤਕਾਰ। ਸਾਧ ਸੰਗਤ ਜੀ, ਹੁਣ ਦੇਖੋ, ਜਿਸ ਦੀ ਤਾਂ ਭਗਵਾਨ ਤੇ ਗੁਰੂ ਸਾਹਿਬਾਂ ਤੇ ਸ਼ਰਧਾ ਭਾਵਨਾ ਹੁੰਦੀ ਹੈ, ਉਹ ਤਾਂ ਆਪਣੇ ਗੁਰੂ ਦਾ bachan ਸੱਤ ਕਰਕੇ ਮੰਨ ਲੈਂਦਾ ਹੈ, ਉਹ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਤੇ ਉਸ ਦਾ ਬੇੜਾ ਪਾਰ ਹੋ ਜਾਂਦਾ ਹੈ।
ਪਰ ਬੇਭਾਵਨਾ ਵਾਲੇ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਹਨ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਜਦੋਂ ਇੰਨੇ ਕਿਲੋ ਸੋਨਾ ਪਾਉਣ ਤੇ ਵੀ ਕ੍ਰਿਸ਼ਨ ਦਾ ਪਲੜਾ ਨਹੀਂ ਚੁੱਕਿਆ ਗਿਆ, ਤਾਂ ਤੁਲਸੀ ਦੇ ਪੱਤੇ ਤਾਂ ਭਾਵੇਂ ਲੱਖਾਂ ਕਰੋੜਾਂ ਪਾ ਦਈਏ, ਫੇਰ ਵੀ ਕ੍ਰਿਸ਼ਨ ਦੇ ਭਾਰ ਦੇ ਬਰਾਬਰ ਨਹੀਂ ਹੋ ਸਕਦੇ। ਹੁਣ ਜੇ ਆਪਾਂ ਇਹ ਗੱਲ ਨੂੰ ਨਾਪ ਤੋਲ ਦੇ ਹਿਸਾਬ ਨਾਲ ਦੇਖੀਏ ਤਾਂ ਇਸ ਵਿੱਚ ਕੋਈ ਝੂਠ ਨਹੀਂ ਹੈ। ਪਰ ਜੇ ਇਹ ਦੇਖੀਏ ਕਿ ਇਹ ਬਚਨ ਕਿਸ ਦਾ ਹੈ, ਇਸ ਬਚਨ ਤੇ ਸਾਨੂੰ ਪੂਰਾ ਭਰੋਸਾ ਹੈ, ਫੇਰ ਇਹ ਸੌ ਪਰਸੈਂਟ ਕੰਮ ਹੋ ਜਾਵੇਗਾ। ਗੋਪੀਆਂ ਦੀ ਭਗਵਾਨ ਤੇ ਪੂਰੀ ਸ਼ਰਧਾ ਭਾਵਨਾ ਸੀ। ਕਿਸੇ ਵੀ ਗੋਪੀ ਨੇ ਇਹ ਨਹੀਂ ਕਿਹਾ ਕਿ ਕ੍ਰਿਸ਼ਨ ਤਾਂ ਐਵੇਂ ਗੱਪਾਂ ਛੱਡ ਰਿਹਾ ਹੈ, ਪੱਤੇ ਦੇ ਉੱਪਰ ਰਾਮ ਰਾਮ ਲਿਖ ਕੇ ਪਾਉਣ ਨਾਲ ਕੀ ਹੋ ਜਾਵੇਗਾ, ਪੱਤੇ ਦਾ ਕਿੰਨਾ ਕੁ ਭਾਰ ਹੁੰਦਾ ਹੈ। ਕਿਸੇ ਵੀ ਗੋਪੀ ਨੇ ਇਹੋ ਜਿਹਾ ਫੁਰਨਾ ਨਹੀਂ ਬਣਾਇਆ। ਸਾਰੀਆਂ ਗੋਪੀਆਂ ਨੇ ਸੱਤ ਬਚਨ ਕਿਹਾ ਤੇ ਉਵੇਂ ਹੀ ਕੀਤਾ। ਸਾਰੀਆਂ ਗੋਪੀਆਂ ਨੇ ਇੱਕ ਇੱਕ ਤੁਲਸੀ ਦਾ ਪੱਤਾ ਲਿਆ ਤੇ ਉਸ ਉੱਪਰ ਰਾਮ ਰਾਮ ਲਿਖ ਦਿੱਤਾ। ਸਭ ਤੋਂ ਪਹਿਲਾਂ ਰਾਧਾ ਨੇ ਤੁਲਸੀ ਦਾ ਪੱਤਾ ਤੱਕੜੀ ਦੇ ਵਿੱਚ ਪਾਇਆ। ਇੱਕ ਪੱਤਾ ਤੱਕੜੀ ਵਿੱਚ ਰੱਖਣ ਸਾਰ ਹੀ ਕ੍ਰਿਸ਼ਨ ਜੀ ਦਾ ਪਲੜਾ ਥੋੜਾ ਜਿਹਾ ਚੁੱਕਿਆ ਗਿਆ। ਫੇਰ ਸਾਰੀਆਂ ਗੋਪੀਆਂ ਨੇ ਆਪਣਾ ਆਪਣਾ ਇੱਕ ਇੱਕ ਪੱਤਾ ਤੱਕੜੀ ਦੇ ਵਿੱਚ ਪਾਇਆ ਤਾਂ ਕ੍ਰਿਸ਼ਨ ਜੀ ਦਾ ਪਲੜਾ ਉੱਪਰ ਚੁੱਕਿਆ ਗਿਆ ਤੇ ਪੱਤਿਆਂ ਵਾਲਾ ਪਲੜਾ ਥੱਲੇ ਜ਼ਮੀਨ ਦੇ ਨਾਲ ਲੱਗ ਗਿਆ। ਨਾਮ ਦੇ ਵਿੱਚ ਕਿੰਨੀ ਪਾਵਰ ਹੈ, ਇਹ ਦੇਖ ਕੇ ਗੋਪੀਆਂ ਦੀ ਜਾਨ ਵਿੱਚ ਜਾਨ ਆਈ। ਸਾਰੀਆਂ ਗੋਪੀਆਂ ਨੇ ਕ੍ਰਿਸ਼ਨ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਕ੍ਰਿਸ਼ਨ ਜੀ ਨੇ ਫਰਮਾਇਆ ਕਿ ਗੋਪੀਓ, ਜੇ ਤੁਸੀਂ ਰਾਮ ਦਾ ਨਾਮ ਜਪਦੀਆਂ ਰਹੋਗੀਆਂ ਤਾਂ ਮੈਂ ਤੁਹਾਨੂੰ ਹਰ ਜਨਮ ਦੇ ਵਿੱਚ ਮਿਲੂੰਗਾ। ਕ੍ਰਿਸ਼ਨ ਜੀ ਨੇ ਫਰਮਾਇਆ ਕਿ ਅਸੀਂ ਤਾਂ ਤੁਹਾਡਾ ਇਮਤਿਹਾਨ ਲੈ ਰਹੇ ਸੀ, ਅਸੀਂ ਇਹ ਦੇਖ ਰਹੇ ਸੀ ਕਿ ਤੁਸੀਂ ਸਾਡੇ ਲਈ ਕੀ ਕਰ ਸਕਦੀਆਂ ਹੋ, ਤੁਹਾਡਾ ਸਾਡੇ ਨਾਲ ਕਿੰਨਾ ਪ੍ਰੇਮ ਹੈ, ਤੁਹਾਨੂੰ ਸੋਨਾ ਜ਼ਿਆਦਾ ਪਿਆਰਾ ਹੈ ਜਾਂ ਅਸੀਂ ਜ਼ਿਆਦਾ ਪਿਆਰੇ ਹਾਂ, ਤੁਹਾਡੀ ਸਾਡੇ ਤੇ ਕਿੰਨੀ ਸ਼ਰਧਾ ਭਾਵਨਾ ਹੈ, ਤੁਸੀਂ ਸਾਡਾ ਬਚਨ ਮੰਨਦੀਆਂ ਹੋ ਜਾਂ ਕਿੰਤੂ ਪਰੰਤੂ ਕਰਦੀਆਂ ਹੋ। ਅਸੀਂ ਇਹ ਦੇਖਣਾ ਸੀ, ਪਰ ਤੁਸੀਂ ਇਮਤਿਹਾਨ ਵਿੱਚੋਂ ਪਾਸ ਹੋ ਗਈਆਂ ਹੋ।
ਕ੍ਰਿਸ਼ਨ ਜੀ ਦੇ ਇਹ bachan ਸੁਣ ਕੇ ਗੋਪੀਆਂ ਦੀਆਂ ਅੱਖਾਂ ਵਿੱਚ ਜਲ ਆ ਗਿਆ। ਗੋਪੀਆਂ ਨੇ ਕ੍ਰਿਸ਼ਨ ਭਗਵਾਨ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਨੂੰ ਕਦੇ ਆਪਣੇ ਚਰਨਾਂ ਤੋਂ ਦੂਰ ਨਾ ਕਰਿਓ। ਸਾਧ ਸੰਗਤ ਜੀ, ਇਸੇ ਕਰਕੇ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਹੈ, sach ਕਹੋ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਗਤੀ ਨੌ ਪ੍ਰਕਾਰ ਦੀ ਹੈ, ਪਰ ਸਭ ਤੋਂ ਉੱਤਮ ਸਿਰੇ ਦੀ ਭਗਤੀ ਪ੍ਰੇਮ ਦੀ ਭਗਤੀ ਹੈ। ਜਦੋਂ ਦਾਸ ਇਸ ਤਰ੍ਹਾਂ ਦੀਆਂ sakhiyan ਸੁਣਾਉਂਦਾ ਹੈ ਤਾਂ ਕਈ ਮੂਰਖ ਈਰਖਾ ਕਰਨ ਵਾਲੇ ਇਹ ਕਹਿਣ ਲੱਗ ਜਾਂਦੇ ਹਨ ਕਿ ਕ੍ਰਿਸ਼ਨ ਨੂੰ ਭਗਵਾਨ ਕਿਉਂ ਕਹਿ ਰਹੇ ਹੋ, ਰਾਮਚੰਦਰ ਨੂੰ ਭਗਵਾਨ ਕਿਉਂ ਕਹਿੰਦੇ ਹੋ, ਇਸ sakhi ਦਾ ਗੁਰਮਤਿ ਨਾਲ ਕੀ ਸੰਬੰਧ ਹੈ, ਇਹ sakhi ਸੁਣਾਉਣ ਦਾ ਕੀ ਮਕਸਦ ਹੈ, ਤੁਸੀਂ ਤਾਂ ਹਿੰਦੂਆਂ ਦੇ ਧਰਮ ਦਾ ਪ੍ਰਚਾਰ ਕਰ ਰਹੇ ਹੋ। ਹੁਣ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੇ ਬੰਦੇ ਉਹੀ ਹੁੰਦੇ ਹਨ ਜਿਨ੍ਹਾਂ ਨੂੰ ਕਿਸੇ ਵੀ ਧਰਮ ਦੀ ਏ ਬੀ ਸੀ ਡੀ ਵੀ ਪਤਾ ਨਹੀਂ ਹੁੰਦੀ। ਬਸ ਉਹਨਾਂ ਦਾ ਇੱਕੋ ਹੀ ਕੰਮ ਹੁੰਦਾ ਹੈ ਕਿ ਨਾ ਚੰਗੀ ਗੱਲ ਕਰੋ, ਨਾ ਚੰਗੀ ਗੱਲ ਸੁਣੋ, ਨਾ ਕਿਸੇ ਨੂੰ ਚੰਗੀ ਗੱਲ ਕਹਿਣ ਦਵੋ, ਬਸ ਨਫ਼ਰਤ ਫੈਲਾਓ ਤੇ ਨਫ਼ਰਤ ਕਰੋ। ਇਹਨਾਂ ਲੋਕਾਂ ਦਾ ਬਸ ਇਹੀ ਕੰਮ ਹੈ। ਗੁਰੂ ਸਾਹਿਬਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੇਵਲ ਸਿੱਖ ਗੁਰੂ ਤੇ ਸਿੱਖ ਭਗਤਾਂ ਦੀ ਬਾਣੀ ਹੀ ਨਹੀਂ ਦਰਜ ਕੀਤੀ। ਗੁਰੂ ਸਾਹਿਬਾਂ ਨੇ ਸਭ ਧਰਮਾਂ ਦੇ, ਸਭ ਜਾਤਾਂ ਪਾਤਾਂ ਦੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਈ ਹੈ। ਇਸ ਕਰਕੇ ਇਹਨਾਂ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਇਹਨਾਂ ਦਾ ਆਪਣਾ ਕੋਈ ਵੀ ਧਰਮ ਨਹੀਂ ਹੁੰਦਾ। ਇਹ ਕਿੰਤੂ ਪਰੰਤੂ ਕਰਨ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰਦੇ। ਇਸ ਲਈ ਸਾਧ ਸੰਗਤ ਜੀ, ਸਭ ਧਰਮਾਂ ਦੇ ਵਿੱਚ ਚੰਗੀਆਂ ਗੱਲਾਂ ਹੀ ਲਿਖੀਆਂ ਹੋਈਆਂ ਹਨ। ਜੇ ਆਪਾਂ ਉਹਨਾਂ ਨੂੰ ਧਿਆਨ ਦੇ ਨਾਲ ਪੜ੍ਹੀਏ ਤੇ ਸੁਣੀਏ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਵ ਆ ਸਕਦਾ ਹੈ। ਆਪਾਂ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਚੰਗੀ ਬਣਾ ਸਕਦੇ ਹਾਂ। ਸਾਡੇ ਜੀਵਨ ਦਾ ਬਹੁਤ ਵੱਡਾ ਪਲਟਾ ਆ ਸਕਦਾ ਹੈ। ਜਿੱਥੋਂ ਵੀ ਕੋਈ ਚੰਗੀ ਗੱਲ ਸਿੱਖਣ ਨੂੰ ਮਿਲੇ ਤਾਂ ਉੱਥੋਂ ਸਿੱਖ ਲੈਣੀ ਚਾਹੀਦੀ ਹੈ। ਇਹ ਨਹੀਂ ਕਹਿਣਾ ਚਾਹੀਦਾ ਕਿ ਇਹ ਗੱਲ ਤਾਂ ਸਾਡੇ ਧਰਮ ਦੀ ਨਹੀਂ ਹੈ। ਸਾਰੇ ਹੀ ਧਰਮ ਆਪੋ ਆਪਣੀ ਥਾਂ ਤੇ ਚੰਗੇ ਹਨ। ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡਾ ਹੀ ਧਰਮ ਸਭ ਤੋਂ ਵਧੀਆ ਹੈ।
ਜੇ ਅਸੀਂ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਹਾਂ ਤਾਂ ਸਾਡਾ ਸਭ ਤੋਂ ਪਹਿਲਾ ਕਰਮ ਤੇ ਧਰਮ ਇਹ ਹੈ ਕਿ ਅਸੀਂ ਗੁਰੂ ਸਾਹਿਬਾਂ ਦਾ ਹੁਕਮ ਮੰਨੀਏ। ਅਸੀਂ ਸਭ ਤੋਂ ਪਹਿਲਾਂ ਅੰਮ੍ਰਿਤ ਪਾਨ ਕਰੀਏ, ਫਿਰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ ਤੇ ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੀਏ। ਸ਼ਾਮ ਦੇ ਸਮੇਂ ਰਹਿਰਾਸ ਸਾਹਿਬ ਜੀ ਦਾ ਪਾਠ ਕਰੀਏ। ਸੌਣ ਤੋਂ ਪਹਿਲਾਂ ਕੀਰਤਨ ਸੋਹਲੇ ਜੀ ਦਾ ਪਾਠ ਕਰੀਏ। ਧਰਮ ਦੀ ਕਿਰਤ ਕਰੀਏ ਤੇ ਵੰਡ ਕੇ ਛਕੀਏ। ਕਿਸੇ ਦੇ ਨਾਲ ਨਫ਼ਰਤ ਨਾ ਕਰੀਏ, ਕਿਸੇ ਵੀ ਧਰਮ ਨੂੰ ਵੱਧ ਘੱਟ ਨਾ ਬੋਲੀਏ। ਸਿੱਖ ਧਰਮ ਇਹੀ ਸਿਖਾਉਂਦਾ ਹੈ, ਨਾ ਕਿ ਕਿਸੇ ਹੋਰ ਧਰਮ ਦੇ ਨਾਲ ਨਫ਼ਰਤ ਕਰਨਾ ਸਿਖਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।